ਇਹ ਕਹਿੰਦੀ ਕੰਮੇ ਨੂੰ ਨਿੱਕੀ ਹੁੰਦੀ ਨੂੰ ਭੂਤ ਦਿਸ ਗਈ ਸੀ ਇੱਕ ਵਾਰੀ। ਕਹਿੰਦੀ ਸਕੂਲੇ ਪੜ੍ਹਨ ਜਾਂਦੀਆਂ ਹੁੰਦੀਆਂ ਸੀ।
ਢਾਲਾ ਟੱਪ ਗਈਆਂ ਸੀ ਨਾ ਅੱਜ ਤਾਂ ਚੱਕ ਲਿਆ ਸੀ ਐਂ।
ਢਾਲਾ ਟੱਪ ਗਈਆਂ। ਆ ਭੂਆ ਕਹਿੰਦੀ ਮੈਂ ਦੇਖਿਆ ਕਹਿੰਦੀ ਪੁੱਠੇ ਪੈਰਾਂ ਵਾਲੀ ਆ।
ਭੂਤ ਦਾ ਪਰਛਾਵਾਂ ਨਹੀਂ ਹੁੰਦਾ। ਜੇ ਕੋਈ ਸਾਨੂੰ ਸ਼ੱਕ ਪਈ ਕਿਸੇ ਚੀਜ਼ ਤੇ ਉਹਦੇ ਜਦ ਬੈਟਰੀ ਮਾਰ ਕੇ ਦੇਖੀ ਚਾਨਣ ਦੇ ਉਹ ਥਾਂ ਨਹੀਂ ਹੋ ਭੂਤ ਦੀ ਕੱਲਾ ਸਰੀਰ ਹਵਾ ਹੀ ਹੁੰਦੀ ਆ ਉਹ।
ਹੂੰ ਹਾਂ।
ਨਾ ਬਾਹਾਂ ਹੁੰਦੀਆਂ ਉਹਦੀਆਂ।
ਇਹ ਤਾਂ ਸਾਰਾ ਹੁਣ ਠੇਕੇ ਦੇ ਵਿੱਚ ਸਾਡੇ ਪਿੰਡ ਬੰਦਾ ਇੱਕ 12 1 ਵੱਜ ਗਏ ਉੱਥੇ
ਉਹ ਮੈਂ ਪੀ ਕੇ ਦਾਰੂ ਦੇ ਵਿੱਚ ਭੂਤ ਵੜ
ਹੂੰ
ਉਹ ਦਾਰੂ ਲਈ ਰਿਹਾ ਕੋਈ ਪਾਣੀ ਹੈ ਨਹੀਂ ਜਿਹਦੇ ਕੋਲ ਕਰੇ ਪਾਣੀ ਪਾਣੀ ਆ ਕਰੀ ਜਾਵੇ।
ਜਾਂਦੀ ਆ ਭੂਤ ਹੀ ਆਉਂਦੀ ਆ
ਉਹ ਭੂਤ ਆਈ ਗਲਾਸ ਭਰ ਕੇ ਕੋਲੇ ਭਰ ਕੇ ਰੱਖਦਾ ਬੋਤਲਾਂ ਉਹਨੇ। ਪੁਲਿਸ ਨਹੀਂ ਲੈ ਗਈ।
ਸੌਂਦਾ ਭੂਆ
ਚੱਲ ਗਏ
ਹੂੰ
ਉਹ ਪੜਦਾ ਨਹੀਂ ਸੀ ਲਾਉਂਦਾ।
ਭੂਤਾਂ ਦਾ ਹੁੰਦੀਆਂ ਊ ਆਹ ਦਾਰੂ ਵਾਲੇ ਬੰਦੇ ਨੂੰ ਬਾਹਲੀਆਂ ਮਿਲਦੀਆਂ ਊ।
ਹੁੰਦਾ ਵੀ
ਮੰਮੀ ਕਹਿੰਦੀ ਕੰਮੇ ਨੂੰ ਭੂਤ ਦਿਸੀ ਸੀ ਇੱਕ ਵਾਰੀ।
ਕੀ
ਭੂਤ। ਹਾਂ ਫੜ ਜਾ।
ਲੋ ਉਸਨੇ ਖੜ ਜਾ। ਨਹੀਂ ਰੋਂਦੀ ਤੇ ਭਾਉਂਦੀ ਕੀ ਕਹਿੰਦੀ ਆ?
ਓਏ।
ਫੇਰ ਜਾਦੂ
ਇਹ ਕਹਿੰਦੀ ਕੰਮੇ ਨੂੰ ਨਿੱਕੀ ਹੁੰਦੀ ਨੂੰ ਭੂਤ ਦਿਸ ਗਈ ਸੀ ਇੱਕ ਵਾਰੀ।
ਮੈਂ ਤਾਂ ਪਤਾ ਨਹੀਂ ਜਾਏ ਗੋਡਿਆਂ ਦੇ ਭਾਅ ਮਾਰ ਜਾਏ
ਲਾ ਸੱਚੀ? ਕਿੱਥੇ ਦਿਸੀ ਸੀਗੀ?
ਐ ਮਾਰ ਜਾਂਦਾ ਵਾ
ਲਾ ਹੁਣ ਮੁੱਕਰ ਗਈ ਮੰਮੀ ਵੀ ਲੈ। ਰਾਜ ਮੇਰੇ ਨਾਲ ਗੱਲਾਂ ਕਰਦੀ ਆਈ ਆ। ਕਹਿੰਦੀ ਸਕੂਲੇ ਪੜ੍ਹਨ ਜਾਂਦੀਆਂ ਹੁੰਦੀਆਂ ਸੀ ਬਾਂਸੀਪੁਰੇ।
ਹੂੰ ਫੇਰ
ਉੱਥੇ ਕਹਿੰਦੀ ਕੰਮੇ ਨੂੰ ਭੂਤ ਦਿਸ ਗਈ ਸੀ ਇੱਕ ਵਾਰੀ।
ਹੂੰ ਢਾਲਾ ਟੱਪ ਗਈਆਂ ਸੀ ਨਾ। ਢਾਲਾ ਢਾਲਾ ਟੱਪ ਗਿਆ ਛੋਟਾ ਛੋਟਾ ਹੁੰਦਾ ਸਾਨੂੰ ਕੀ ਪਤਾ ਸੀ।
ਢਾਲਾ ਟੱਪ ਗਈ ਸੀ? ਫੇਰ ਫੇਰ ਹੋਇਆ ਨਹੀਂ ਕੁਛ?
ਮੈਨੂੰ ਕੀ ਪਤਾ ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਸੀਗਾ
ਬਿਮਾਰ ਬਮੂਰ ਨਹੀਂ ਹੋਈ ਫਿਰ? ਹੈ?
ਬੁਖਾਰ ਤਾਂ ਹੋਣਾ ਹਾਂ ਲੈ ਜਦੋਂ ਹੁਣ ਛੋਟਾ ਛੋਟਾ ਸਾਨੂੰ ਸਾਨੂੰ ਐ ਕੀ ਪਤਾ।
ਜਦੋਂ ਢਾਲਾ ਟੱਪਿਆ ਫਿਰ ਬਿਮਾਰ ਨਹੀਂ ਹੋਈ ਤੂੰ? ਹਾਂ।
ਅਸੀਂ ਤੇ ਰੋਟੀ ਬਣਾਉਣ ਜਾਂਦੇ ਸੀ ਖੇਤ।
ਹਾਂ।
ਕਲਾੜਾ ਲਾਇਆ ਸੀ ਰੈਡ ਦੇ ਚੱਲਦਾ ਸੀਗਾ।
ਅੱਛਾ।
ਉੱਥੇ ਸੀ
ਢਾਲਾ ਟੱਪ ਗਈਆਂ ਹੈਂ।
ਅਸੀਂ ਤਾਂ ਚੱਕ ਲਿਆ ਸੀ ਐਂ।
ਚੱਕ ਵੀ ਲੈ ਢਾਲਾ। ਖਾਦਾ ਵੀ ਉਹ ਫਿਰ ਤਾਂ। ਖਾ ਗਈਆਂ ਸੀ?
ਅਸੀਂ ਖੋਪਾ ਮੇਰੇ ਅੰਦਰ ਹੀ ਗੱਲ ਆ ਲਗੇ।
ਖੋਪਾ ਖਾ ਗਈਆਂ ਹੈ।
ਨਾ ਛੋਟਾ ਛੋਟਾ ਸੀ, ਸਾਨੂੰ ਕੀ ਪਤਾ ਸੀਗਾ। ਅਸੀਂ ਖੋਪਾ ਚੱਕ ਕੇ ਖਾ ਗਏ ਭੰਨ ਕੇ।
ਹਾਂ ਹਾਂ ਆ ਦੇਖ ਲਾ ਲੈ। ਇਹੋ ਜਿਹਾ ਕੋ ਖਾਂਦੇ ਰਹਿੰਦੇ ਖੇ ਸਵਾ। ਫੇਰ ਹੀ ਹੁੰਦਾ ਉਹ।
ਨਾ ਤੂੰ ਵੀ ਤਾਂ ਖਾ ਖਾਈ ਜੇ ਤੂੰ ਵੀ ਬਾਹਰ ਲੈ ਕੇ ਆਇਆ ਸੀ।
ਹਾਂ।
ਹੁਣ ਯਾਰ ਇਹੋ ਜਿਹਾ ਸੀ ਹੁਣ।
ਆ ਖੇ ਸਵਾ ਖਾਂਦੇ ਰਹਿੰਦੇ ਫਿਰ ਕਹਿੰਦੇ ਆ ਬਿਮਾਰ ਹੋ ਗਏ।
ਨਾ ਜਵਾਕ ਕਿਤੇ
ਹਾਂ ਤੂੰ ਵੀ ਨਾਲ ਹੀ ਖਾਣਾ ਪਹਿਲਾਂ ਤੂੰ ਹੀ ਵਾਢਾ ਤੋਰਿਆ।
ਮੈਂ ਲੱਗਿਆ ਉਹ ਤਾਂ ਫੜ ਲਿਆ ਕਿਸੇ ਨੇ ਉਹ ਬੰਦਾ ਤਾਂ ਐਂ ਹੋ ਜਾਂਦਾ। ਜੇ ਉਹ ਖੜ ਜਾਂਦਾ ਤੁਰਿਆ ਜਾਂਦਾ ਚੱਪਲਾਂ ਦਾ ਖੜਕਾ ਹੁੰਦਾ ਮਗਰ ਉਹ ਐਂ ਲੱਗਦਾ ਮੇਰੇ ਮਗਰ ਤੁਰਿਆ ਆਉਂਦਾ ਕੋਈ ਉਹ ਖੜਕਾ ਆਪਦਾ ਹੀ ਹੁੰਦਾ ਕਈ ਵਾਰ ਬੰਦਾ ਐਂ ਗਲਤ ਵਹਿਮੀ ਨਾਲ ਹੀ ਹੋ ਜਾਂਦਾ।
ਆਹੋ ਭੂ-
ਕਿਉਂ ਆਪਣਾ ਜਾ-
ਆਹੋ
ਹੂੰ
ਚਾ ਦੂਜਾ ਕੀ ਕਹਿੰਦੇ ਆ ਨੀ ਪੀਤਾ।
ਹੂੰ। ਕਈ ਵਾਰ ਵਹਿਮ ਹੋ ਜਾਂਦਾ ਹੂੰ ਹੂੰ।
ਪੀਤਾ ਉੱਠ ਕੇ ਭੱਜ ਲੈਂਦਾ
ਉਹਦੀ ਮੇਰੇ ਕੋਲ ਵੀਡੀਓ ਪਈ ਆ ਉਹਦਾ ਬੜਾ ਕੋਈ ਕਰਦਾ ਰਾਤ ਨੂੰ ਉੱਠ ਕੇ
ਰਾਤ ਨੂੰ ਰਾਤ ਨੂੰ
ਹਾਂ ਤੇ ਹੋਰ ਹਾਂ ਹਾਂ ਹਾਂ
ਓਏ ਉਹ ਮੇਰੀ ਬਾਂਹ ਫੜ ਲਈ
ਐਂ ਕਰਦਾ ਕੀ ਨਾ ਕਰਦਾ
ਉਹ ਲਈ ਕੇਰਾਂ ਜਦ ਇੰਗਲੈਂਡ ਗਏ ਸੀ ਪਿੱਛੇ ਜਦੋਂ ਤੇ ਇਹ ਹਾਂ ਇਹ ਰਾਤ ਨੂੰ ਉੱਠ ਖੜਿਆ।
ਵੱਡਾ
ਉਹ ਰਾਤ ਨੂੰ ਉੱਠ ਕੇ ਬੈੱਡ ਤੇ ਲੱਗ ਗਿਆ
ਹਾਏ ਬਾਈ ਮਾਰੀ ਨਾ ਮਾਰੀ ਨਾ ਮਾਰੀ ਨਾ ਬਾਈ ਮਾਰੀ ਨਾ।
ਮਾਰੀ ਨਾ ਮਾਰੀ
ਆ ਛੱਡ ਦੇ ਛੱਡ ਦੇ ਯਾਰ। ਹਾਂ ਫਿਰ ਕਰਨ ਨੇ ਦੋ ਛੱਡ ਗਿਆ ਫਿਰ ਪਿਆ ਚੁੱਪ ਕਰਕੇ।
ਉਹ ਨਹੀਂ ਕਰਦਾ ਉਹ ਆਈ ਆ ਅਸੀਂ ਮੈਂ ਰਾਤ ਨੂੰ ਸੁੱਤਾ ਪਿਆ
ਆ ਕਈਆਂ ਨੂੰ ਆਦਤ ਹੁੰਦੀ ਆ, ਫੜਾਉਣ ਦੀ ਵੀ ਆਦਤ ਹੁੰਦੀ ਆ।
ਹੁਣ ਜਸਨਾ ਸਾਡੇ ਕੋਲ ਪਾਇਆ ਕਰਕੇ ਜਸਨਾ ਨੀ
ਇਹਦਾ ਲੱਗਾ ਹਾਏ ਉਹ ਗਲਾ ਫੜ ਲਿਆ ਹਾਏ ਉਹ ਗਲਾ ਫੜ ਲਿਆ ਤੇ ਮੈਂ ਭਰਾ ਉੱਠ ਕੇ ਮੈਂ ਕਿਹਾ ਮੈਂ ਕਿਹਾ ਇਹਨੂੰ ਕੀ ਹੋ ਗਿਆ ਜਦ
ਆਓ
ਨਾ ਜਸਨਾ ਨੀ ਕਰਦਾ
ਮੈਂ
ਹੂੰ
ਹਾਂ।
ਜਸਨਾ ਹੀ ਨਹੀਂ ਕਰਦਾ ਜਸਨਾ ਮੇਰੇ ਨਾਲ ਪੈਂਦਾ ਸੀ ਮੈਂ ਜੇ ਉਹਨੇ ਮਾੜਾ ਜਿਹਾ
ਸਾਨੂੰ ਨਹੀਂ ਹੈਗਾ
ਨਹੀਂ ਜਸ਼ਨਾ ਵੀ ਕਰਦਾ ਮਾੜਾ ਮਾੜਾ।
ਵੀ ਫੜਾਉਣਾ ਨਾ
ਮਾੜਾ ਮਾੜਾ।
ਜਸ਼ਨਾ ਵੀ ਕਰਦਾ।
ਊ ਭੂ ਭੂਤਾਂ ਦਾ ਹੁੰਦੀਆਂ ਵਾ
ਨਹੀਂ ਜੇ ਉਹਨੇ ਥੱਪੜ ਮਾਰਦੀ ਸੀ ਮੂੰਹ ਤੇ
ਮੁੰਡਿਆਂ ਤਾਂ ਹੈਗੀ ਚੀਜ਼ਾਂ
ਭੂਤਾਂ ਹੁੰਦੀਆਂ ਵਾ ਊਂ।
ਪਤਾ ਨੀ ਕੀ ਹੋ ਗਿਆ ਕੀ ਹੋ ਹੋ ਗਿਆ ਮੈਂ ਤੂੰ ਕੀ ਕਹਿੰਦਾ ਸੀ?
ਹਾਂ ਇਹਨੇ ਵੀਡੀਓ ਬਣਾਈ ਹੋਈ ਆ ਇੱਥੇ ਪਿਆ ਦੁਪਹਿਰੇ ਦੁਪਹਿਰੇ ਇੱਥੇ ਲੱਗਾ ਹਾਏ ਉਹ ਪਾਣੀ ਨਾ ਪਈ ਹਾਏ ਉਹ ਪਾਣੀ ਨਾ ਪਈ ਫਿਰ ਇਹਨੇ ਵੀਡੀਓ ਬਣਾਈ ਫਿਰ ਹਟ ਵੀ ਗਿਆ।
ਹਾਂ ਭੱਜ ਹਾਂ ਹਾਂ
ਜਿਹੜਾ ਦਿਮਾਗ 'ਚ ਰਹਿੰਦਾ ਉਹ
ਮੰਮੀ ਤੈਨੂੰ ਭੂਤ ਦਿਸੀ ਹੈ ਕਦੇ?
ਹੁੰਦੀਆਂ ਚੀਜ਼ਾਂ ਹੁੰਦੀਆਂ ਤਾਂ ਹੈਗੀਆਂ ਤਾਂ।
ਭੂਤ।
ਹੈਂ
ਭੂਤ।
ਹੁੰਦੀਆਂ ਤਾਂ ਹੈਗੀਆਂ ਚੀਜ਼ਾਂ ਭੂਤਾਂ ਭਾਤਾਂ ਪ੍ਰੇਤਾਂ
ਹਾਂ ਪੁੱਠੇ ਪੈਰਾਂ ਵਾਲੀਆਂ ਕਹਿੰਦੇ ਹੁੰਦੇ ਆ।
ਨਹੀਂ ਨਹੀਂ ਆਪਾਂ ਤਾਂ ਨਹੀਂ ਦੇਖਿਆ
ਇਹ ਜੂਨੀਆਂ ਹੁੰਦੀਆਂ ਤਾਂ ਹੈਗੀਆਂ ਤਾਂ
ਭੂਆ ਤੈਨੂੰ ਦਿਸੀ ਹੈ ਕਦੇ ਭੂਤ?
ਨਾ
ਹੈ ਭੂਆ?
ਮੈਂ ਮੈਂ ਨਹੀਂ ਦੇਖੀ।
ਹਾਂ।
ਆਪਾਂ ਤਾਂ ਜਾਣਦੇ ਨਹੀਂ
ਆਪਾਂ ਗਿਆਨ ਨਹੀਂ ਕਦੇ ਧਿਆਨ ਨਹੀਂ ਕੀਤਾ।
ਮੈਂ ਤੈਨੂੰ ਦਿਸੀ ਭੂਤ ਕਦੇ?
ਨਾ। ਮੈਂ ਤਾਂ ਜਾਣਦੀ ਵੀ ਨਹੀਂ।
ਹੂੰ।
ਰਾਤ ਨੂੰ ਅੱਧੀ ਅੱਧੀ ਰਾਤ ਤੋਂ ਬੰਦਾ ਆਉਂਦਾ 2 ਵਜੇ ਆਉਂਦਾ ਵੀ ਹਨੇਰੀ ਨੂਰੀ ਚੱਲਦੀ ਆ, ਫੇਰ ਹੁੰਦਾ ਬਰੋਟੇ ਥੱਲੇ ਲੰਘੇ ਕਿਸੇ ਦਰਖਤ ਥੱਲੇ ਦੀ ਐ ਜੇ
ਕਾਲਾ ਨਹੀਂ
ਹਾਂ।
ਕੱਲੀ ਸੌਂ ਛਾਂ ਜਗ੍ਹਾ ਵਿੱਚ ਫੇਰ ਲੈ ਦਿੰਦੀ ਆ।
ਸਹੀ ਗੱਲ।
ਇਹ ਬਾਥਰੂਮ ਕਰਨ ਉੱਠ ਕੇ ਭੂਆ
ਜੇ ਨਲਕਾ ਨੁਲਕਾ ਲੱਗਾ ਤੂੰ ਜਾਣ ਕੇ ਪਾਣੀ ਪੀਣ ਲੱਗ ਜੀ ਉੱਥੇ। ਤੈਨੂੰ ਆਪੇ ਪਤਾ ਲੱਗ ਜੂ ਨਲਕਾ ਆਪ ਹੀ ਗੇੜਨ ਲੱਗ ਜਾਂਦਾ ਭੂਤ ਨੇ
ਹੂੰ
ਨੱਕ ਸਹੀ ਗੱਲ ਆ, ਆਪ ਹੀ ਗਿਣਨ ਲੱਗ ਗਿਆ।
ਫੇਰ ਪਤਾ ਲੱਗ ਜਾਂਦਾ ਬੰਦੇ ਨੂੰ ਕੀ ਚੀਜ਼ ਹੁੰਦੀ ਹੈ ਕੀ ਨਹੀਂ।
ਪੱਤੇ ਹਲਦੇ ਭਰੋਟੇ ਦੇ ਹੈਂ।
ਬਹਾਨਾ ਭਾਲਣਾ ਹੁੰਦਾ ਵਾ ਕਿਸੇ ਚੀਜ਼ ਦਾ ਜਦੋਂ ਉੱਥੇ ਕੋਲ ਖਾਲੀ ਖਾਲੀ ਰਾਹ ਵਾ ਬਰੋਟੇ ਥੱਲੇ ਨਲਕਾ ਲੱਗਿਆ ਹੋਇਆ। ਤੂੰ ਹੱਥ ਮੂਹਰੇ ਕਰ ਖੜ ਜੀ ਤੂੰ ਕਿ ਮੈਂ ਤੇਰਾ ਪਾਣੀ ਗੇੜ ਨਹੀਂ ਹੁੰਦਾ।
ਹਾਂ ਹਾਂ
ਐਟ ਵੜ ਕੇ ਤੈਨੂੰ ਲੱਗ ਜੂ ਪਤਾ ਨਲਕਾ ਤੇਰਾ ਭਰਤਾ ਭੂਤ ਨੇ ਗੇੜਤਾ ਜਦੋਂ
ਆਪੇ ਗੜ ਜੂ।
ਹੂੰ।
ਹਾਂ। ਹੁੰਦਾ ਤਾਂ ਹੈ।
ਭੂਤਾਂ ਦਾ ਹੁੰਦੀਆਂ ਊ ਭੂਆ।
ਦਾਰੂ ਵਾਲਿਆਂ ਨੂੰ ਵਾਲੀਆਂ ਮਿਲਦੀਆਂ ਨੇ ਕਿਹੜਾ ਸਾਡੇ ਪਿੰਡ
ਕਿੱਥੇ ਹੁੰਦੀਆਂ ਆ
ਨਹੀਂ ਨਾਲੇ ਕਹਿੰਦੇ ਹੁਣ ਹੁੰਦੀਆਂ ਨੇ
ਆਹੋ ਦਾਰੂ ਵਾਲੇ ਬੰਦੇ ਨੂੰ ਬਾਹਲੀਆਂ ਮਿਲਦੀਆਂ ਊ।
ਦਾਰੂ ਵਾਲਿਆਂ ਨੂੰ ਵਾਲੀਆਂ ਮਿਲਦੀਆਂ। ਹੁਣ ਠੇਕੇ ਦੇ ਵਿੱਚ ਸਾਡੇ ਪਿੰਡ ਬੰਦਾ ਇੱਕ 12 ਇੱਕ ਵੱਜ ਗਏ ਉੱਥੇ
ਉਹ ਮੈਂ ਪੀ ਕੇ ਦਾਰੂ ਦੇ ਵਿੱਚ ਭੂਤ ਵੜ
ਹੂੰ।
ਉਹ ਦਾਰੂ ਲਈ ਰਿਹਾ ਕੋਈ ਪਾਣੀ ਹੈ ਨਹੀਂ ਜਿਹਦੇ ਕੋਲ ਕਰੇ ਪਾਣੀ ਪਾਣੀ ਆ ਕਰੀ ਜਾਵੇ।
ਭੂਤੀ ਆਉਂਦੀ ਆ
ਉਹ ਭੂਤ ਆਈ ਗਲਾਸ ਭਰ ਕੇ ਕੋਲੇ ਭਰ ਕੇ ਰੱਖਦਾ ਬੋਤਲ ਉਹਨੇ।
ਹਾਂ
ਪੁੱਛ ਨਹੀਂ ਲੈ ਗਈ।
ਸੋਲਾ ਭੂਆ
ਚੱਲ ਗਏ
ਹੂੰ
ਫੁੱਫੜ ਤਾਂ ਨਹੀਂ ਸੀ ਲਾਉਂਦਾ।
ਪੈਗ। ਨਹੀਂ ਪਹਿਲਾਂ ਉਹਦਾ ਨਹੀਂ ਵਿਚਾਰੇ ਨੇ ਕੀਤੇ ਹੁੰਦਾ ਪਹਿਲਾਂ ਤੇ ਉਹ ਸਭ
ਹੈਲੋ
ਉਹ ਤਾਂ ਚਲੋ ਅੱਗੇ ਪੀ ਪੂ ਲੈਂਦਾ ਸੀ, ਹੁਣ ਨਹੀਂ ਕਦੇ ਪੀਤੀ
ਪਹਿਲਾਂ ਪਹਿਲਾਂ ਸੀ ਉਦੋਂ ਉਹ ਤਾਂ
ਹੂੰ।
ਉਹਦਾ ਅੰਬਰ ਦਾ ਨਹੀਂ ਫੁੱਫੜ।
ਆਹੋ
ਉਹ ਤਾਂ ਭੂਤਾਂ ਵੀ ਨਿੱਕੇ ਹੁੰਦੇ ਸੀ ਹੁਣ ਵੱਡੀਆਂ ਹੋਈਆਂ।
ਸਹੀ ਗੱਲ ਆ ਉਹ ਸਮੇਂ ਦੇ ਹਿਸਾਬ ਨਾਲ ਭੂਤਾਂ ਵੀ ਵੱਡੀਆਂ ਹੋ ਗਈਆਂ ਜਵਾਨ ਹੋ ਗਈਆਂ ਹੁਣ ਭੂਤਾਂ।
ਉਦੋਂ ਘੱਟ ਹੁੰਦੀਆਂ ਉਦੋਂ ਘੱਟ ਹੁੰਦੀਆਂ ਸੀਗੀਆਂ ਘੱਟ ਹੁਣ ਤਾਂ ਬਹੁਤ ਵੱਡੀਆਂ।
ਉਦੋਂ ਜਵਾਕ।
ਨਾ ਮਗਰ ਕਹਿੰਦੇ ਉਹਨਾਂ ਦੇ ਹੁੰਦੇ ਆ ਪੈਰ ਉਂਗਲਾਂ ਜਿਹੀਆਂ
ਲੈ ਲਾ
ਭੂਤਾਂ ਦੇ ਹਾਂ ਆਏ ਆਏ ਮੁੜੇ ਹੁੰਦੇ ਆ।
ਨਹੀਂ ਮੈਂ ਤਾਂ ਸੁਣਿਆ ਵਾ ਤੂੰ ਤੂੰ ਕਾਹਤੋਂ ਹੱਸਦੀ ਆ ਸੁਣਿਆ
ਪੈਰ ਪੈਰ
ਮੁੜੇ ਹੁੰਦੇ ਆ
ਵਾ
ਪੁੱਠੇ ਮੁੜਦੇ ਉਹ ਉਹ ਸਿੱਧੀ ਗੱਲ ਦਾ ਰਾਜੀ ਭੂਤ ਦੀ ਨਿਸ਼ਾਨੀ ਵੱਡੀ ਭੂਤ
ਪੁੱਠੇ ਪੈਰਾਂ ਵਾਲੀਆਂ ਹੁੰਦੀਆਂ।
ਹੈਂ ਹੈਂ ਆਹੋ ਫਿਰ
ਭੂਤ ਦਾ ਪਰਛਾਵਾਂ ਨਹੀਂ ਹੁੰਦਾ। ਜੇ ਕੋਈ ਸਾਨੂੰ ਸ਼ੱਕ ਪਈ ਕਿਸੇ ਚੀਜ਼ ਤੇ ਉਹਦੇ
ਹੂੰ।
ਉਹਦਾ ਪਰਛਾਵਾਂ
ਜਦ ਬੈਟਰੀ ਮਾਰ ਕੇ ਦੇਖੀ ਚਾਨਣ ਦੇ ਉਹ ਛਾਂ ਨਹੀਂ ਹੋਊ ਭੂਤ ਦੀ ਕੱਲਾ ਸਰੀਰ ਹਵਾ ਹੀ ਹੁੰਦੀ ਆ ਉਹ।
ਹਾਂ।
ਨਾ ਬਾਹਾਂ ਹੁੰਦੀਆਂ ਉਹਦੀਆਂ।
ਉਹ ਤਾਂ ਸਾਰਾ ਗਲ ਤਾਂ ਬਾਹਰ ਘੁੱਟਣਾ ਨੇ ਹੋਰ ਗਲ ਕਾਹ ਦਾ ਘੁੱਟੂ ਤੇਰਾ। ਗਲ ਤਾਂ ਹੁੰਦੀ ਆ
ਬਾਹਾਂ ਬੂਹਾਂ ਜਾਣੀ ਹੁੰਦਾ ਹਰਾ ਕੋ ਆਪਾਂ ਨੂੰ ਦਿਖਦਾ ਨਹੀਂ ਉਹ।
ਕੱਲਾ ਪਰਛਾਵਾਂ ਨਹੀਂ ਹੁੰਦਾ ਉਹਦੇ ਬਸ ਪਰਛਾਵਾਂ ਨਹੀਂ ਹੁੰਦਾ ਉਹਦਾ
ਹਾਂ ਹਾਂ।
ਹਾਂ ਕਾਲਾ ਨਿੱਤ ਜਾਂਦਾ ਨਾ ਫਿਰ ਕਾਲੇ ਨੂੰ ਦੱਸਦੀਆਂ
ਇਹਨਾਂ ਨੂੰ ਡਰਦਾ ਨਹੀਂ ਇਹ ਡਰਦਾ ਨਹੀਂ ਕਾਲਾ।
ਹੂੰ।
ਨਹੀਂ
ਡਰਦਾ ਨਹੀਂ ਤਾਂ ਹੀ ਨਾ ਡਰਦਾ ਨਹੀਂ ਫਿਰ ਇਹ।
ਆਹੋ
ਨਹੀਂ ਪਰਛਾਵਾਂ ਨਹੀਂ ਕਹਿੰਦੇ ਹੁੰਦੇ ਪਰਛਾਵਾਂ ਨਹੀਂ ਆਉਂਦਾ ਭੂਤਾਂ ਦਾ ਪਰਛਾਵਾਂ
ਇਹਨੇ ਸਾਰੀ।
ਉਹ ਨਾਲੇ ਕਹਿੰਦੇ ਜਦੋਂ ਜੋ ਉਹ
ਤਾਂ ਮੱਚ ਗਿਆ ਸਰੀਰ ਕੱਲਾ ਉਹ ਉਹੀ ਹੁੰਦੀ ਕਾਲਪਨਿਕ ਹੀ ਹੁੰਦੀ ਆ ਹਵਾ ਹੀ ਹੁੰਦੀ ਆ ਉਹ ਇਕੱਠੀ ਨਿਕਲ ਜਾਂਦੀ ਆ, ਹਵਾ ਉੱਡ ਜਾਂਦੀ ਆ ਨਾਲ
ਹੂੰ।
ਉਹ ਚਿੰਬੜ ਵੀ ਜਾਂਦੀ ਆ
ਉਹ ਸਿਵਿਆਂ 'ਚ ਵੀ ਕਹਿੰਦੇ ਨਹਾਈ ਦਾ ਨਹੀਂ ਹੁੰਦਾ ਉੱਥੇ ਵੀ ਭੂਤਾਂ ਚੁੰਬੜ ਜਾਂਦੀਆਂ।
ਪਾਣੀ ਛੱਟ ਕੇ ਆਉਂਦੇ ਨੇ ਲੋਕ ਜਾਂ ਹੁਣ ਕੋਈ ਬੰਦਾ ਮਰ ਜਾਂਦਾ ਲੋਕ ਹੱਥ ਐ ਕਰੀ ਜਾਂਦੇ ਮੈਂ ਤਾਂ ਇੱਕ ਦਿਨ ਨੀ ਕਦੇ ਹੱਥ ਧੋਤੇ ਗਿਆ ਪਾਣੀਆਂ ਮਾਰਿਆ ਇੱਕ ਦਿਨ ਨਹੀਂ ਮਾਰਿਆ।
ਹਾਂ।
ਕਿੰਨੇ ਕੁ ਲੋਕਾਂ ਨੇ ਗਿਆ ਉਹ ਕਹਿੰਦੇ ਇੱਕ ਨੂੰ ਚਿੰਬੜੂ ਦੋ ਨੂੰ ਚਿੰਬੜੂ ਹਜ਼ਾਰ ਬੰਦਾ ਹੁੰਦਾ ਸਾਰਿਆਂ ਨੂੰ
ਹੂੰ।
ਅਸੀਂ ਤਾਂ ਕੋਈ ਜਦ ਗੁਰਦਾਰੇ ਜਾਵੜੇ ਤੇ ਮਗਰ ਕੀ ਰਹਿ ਗਿਆ ਫਿਰ?
ਚਿੰਬੜ ਜਾਊ ਅੱਜ ਤਾਂ ਆਪ ਨਹੀਂ ਕਦੇ ਕੀਤਾ ਉਹੀ ਤਾਂ ਗੱਲ ਆ।
ਆਹੋ
ਨਹੀਂ ਜਦੋਂ ਗੁਰਦਾਰੇ ਬੁੜੀਆਂ ਕਰਨਗੀਆਂ
ਨਹੀਂ ਬਹੁਤ ਬੰਦੇ ਆਪ ਹੁੰਦੇ ਆ ਸਿਵਾ ਦੇ ਸੰਸਕਾਰ ਕਰਾ ਕੇ ਲੱਗ ਜਾਂਦੇ ਹੱਥ ਧੋਣ ਲੱਗ ਜਾਂਦੇ
ਹਾਂ ਹਾਂ
ਹੂੰ।
ਆ ਆਪਾਂ ਤਾਂ ਕਦੇ ਇੱਕ ਦਿਨ ਨੀ ਕਦੇ ਕੀਤਾ ਇਹੋ ਜਿਹਾ
ਤੇ ਐ ਧੋਂਦੀਆਂ ਲੜ
ਲੜ
ਕੁਛ ਹਾਂ
ਚੁੰਨੀਆਂ ਦੇ
ਲੜ ਲੜ ਅਸੀਂ ਤਾਂ
ਜਾਂ ਪਾਣੀ ਜੇ ਮਾਰਨਗੇ
ਐ
ਕਦੇ ਨਹੀਂ ਭਿਉਂਤੇ ਨਾ
ਉੱਪਰ ਦੀ ਛਾਣੇ ਪੈਣੇ ਬੰਦੇ
ਮੈਂ ਨਹੀਂ ਕਦੇ ਕੀਤਾ ਮੈਂ ਤਾਂ ਐਂ ਹੱਥ ਮੂੰਹ ਧੋ ਲੈਂਦੀ ਆ ਬਸ।
ਅਸੀਂ ਤਾਂ ਨਹੀਂ ਭਿਉਂਤੇ ਨਾ ਅਸੀਂ ਤਾਂ ਮੱਥਾ ਉੱਥੇ ਜਾਈਦਾ ਮੱਥਾ ਟੇਕਦੇ ਦਾ ਪੈਰ ਵੀ ਨੀ ਕਦੇ ਧੋਤੇ ਕਦੇ ਹੱਥ ਨਹੀਂ ਧੋਤੇ ਚੁੱਪ ਕਰਕੇ ਮੱਥਾ
ਜੇ ਕਿਤੇ ਜਾਈਦਾ ਵਾ। ਸਿਵਿਆਂ 'ਚ ਨਹੀਂ ਉੱਥੇ ਗੁਰਦੁਆਰੇ। ਆਹੋ
ਕਈ ਵਹਿਮ ਕਰ ਦਿੰਦੇ ਪਾਣੀ ਦੇ ਛਿੱਟਾ ਮਾਰਦੇ
ਟੇਕੋ
ਅਗਲੀਆਂ ਬੁੜੀਆਂ ਨੂੰ ਹੁੰਦਾ ਵਾ ਵਹਿਮ ਜਿਹਾ
ਉੱਤੇ ਵੀ ਸਾਨੂੰ ਚਿੰਬੜਨਾ ਆਵੇ ਇੱਕ ਬੰਦਾ ਹੋਵੇ ਦੋ ਹੋਵੇ ਤਾਂ ਹਜ਼ਾਰ ਬੰਦਾ ਹੁੰਦਾ ਛੇ ਵਜੇ ਹੁਣ ਹਜ਼ਾਰ ਨੂੰ ਚਿੰਬੜ ਜੂ ਕੱਲੇ ਕੱਲੇ ਨੂੰ ਚਿੰਬੜ ਜੂ ਜਿਹੜਾ ਬੰਦਾ ਮਰ ਗਿਆ।
ਹੂੰ।
ਜਿਹੜਾ ਜਿਉਂਦਾ ਨਹੀਂ ਵਿਚਾਰੇ ਨੇ ਕੀਤਾ ਮਾਰ ਕੇ ਕੀ ਹੋਣਾ ਉਹਨੇ ਉਹੀ ਤਾਂ ਗੱਲ ਆ
ਹੁਣ ਤਾਂ ਮਰੀ ਜਾਂਦੇ ਆ
ਆਪਣੇ ਉਹ ਭਾਗਾ ਹੁੰਦਾ ਨਹੀਂ ਸੀ ਭਾਗਾ। ਜੇ ਇਹਨਾਂ ਨੂੰ ਬਹੁਤ ਡਰਾਉਂਦੇ ਹੁੰਦੇ ਸੀ।
ਆਹੋ ਇਹਨਾਂ ਨੂੰ ਮਿਲਿਆ ਬਾਬਿਆਂ ਨੇ ਕਦੇ ਤੁਸੀਂ ਦੇਖਿਆ।
ਅੱਜ ਆਪਾਂ।
ਹਾਂ।
ਭੂਤਾਂ ਦੀਆਂ ਗੱਲਾਂ ਕਰਦੇ ਆ ਆ ਜਾ
ਤੁਸੀਂ ਦੇਖਿਆ ਭੂਤ ਕਦੇ ਭੂਤਾਂ ਹੁੰਦੀਆਂ?
ਭੈਣੇ ਭੂਤ ਦੇਖੀ ਕਦੇ ਭੈਣੇ ਤੂੰ?
ਭੂਆ ਕਹਿੰਦੀ
ਹਾਂ ਹਾਂ ਦਸ
ਹੁੰਦੀਆਂ ਨਾ ਭੂਤਾਂ
ਲੈ ਭੂਤਾਂ ਹੁੰਦੀਆਂ ਬਾਣੀ 'ਚ ਵੀ ਲਿਖਿਆ।
ਭੂਤਾਂ ਦੇਖੀਆਂ ਕੁੜੇ
ਕਹਿੰਦੇ ਆਪ ਫਿਰ ਭੂਤ ਭੂਤਾਂ ਦਾ
ਭੂਤਾਂ ਦਾ ਭੂਤਾਂ ਦਾ ਗੁਰਬਾਣੀ 'ਚ ਵੀ ਲਿਖਿਆ।
ਨਹੀਂ ਹੈ ਤਾਂ ਹੈਗੇ ਪਰ ਹੈ ਉਹਨਾਂ ਕੋਲੇ ਆ ਜਿਹੜੇ ਰੱਬ ਦਾ ਨਾਮ ਨਹੀਂ ਲੈਂਦੇ।
ਜਿਉਂਦੀਆਂ ਤਾਂ ਹੁੰਦੀਆਂ ਨਾ ਭੂਤਾਂ
ਉਹ ਕਹਿੰਦੇ ਸਭ ਸੇ ਨੇੜੇ ਸਭ ਤੇ ਦੂਰ।
ਹਾਂ।
ਕਹਿੰਦੇ ਨੇੜੇ ਕਿਹਦੇ ਜਿਹੜੇ ਰੱਬ ਦਾ ਨਾਮ ਲੈਂਦੇ। ਦੂਰ ਕਿਹਨਾਂ ਕੋਲੇ ਜਿਹੜੇ ਰੱਬ ਦਾ ਨਾਮ ਲੈਂਦੇ। ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਹੈ ਵਾ ਨੇੜੇ ਤਾਂ ਜੇ ਰੱਬ ਦਾ ਨਾਂ-
ਬਾਣੀ ਚ ਤਾਂ ਆਇਆ ਪਰ ਮੈਂ ਨਹੀਂ ਮੰਨਦੀ ਇਸ ਗੱਲ ਨੂੰ ਵੀ
ਲੈ
ਨਹੀਂ ਹੈ ਮਾਸੀ ਨਹੀਂ ਹੈਗੀਆਂ ਨੇ।
ਭੂਤਾਂ
ਜਿਹੜੇ ਰੱਬ ਦਾ ਨਾਮ ਉੱਥੇ ਆਪੇ ਭੂਤਾਂ ਹੀ ਨੇ। ਭੂਤਾਂ ਦੇ ਡੇਰੇ ਕਲੇਸ਼ ਰਹਿਣਾ ਘਰ ਦੇ ਵਿੱਚ ਲੜਾਈਆਂ ਰਹਿਣੀਆਂ ਨੇਗੀਆਂ ਹਨਾ।
ਇਹ ਹਰੇਕ ਹੈ ਜਿਉਂਦੇ ਭੂਤ ਹੁੰਦੇ ਨੇ।
ਆ ਭੂਆ ਕਹਿੰਦੀ ਮੈਂ ਦੇਖਿਆ ਕਹਿੰਦੀ ਪੁੱਠੇ ਪੈਰਾਂ ਵਾਲੀ ਆ।
ਭੂਤਾਂ ਹੀ ਨਾ
ਪੈਰ ਪੁੱਠੇ ਹੁੰਦੇ ਆ ਭੂਤ ਦੇ ਪੈਰ ਪੁੱਠੇ ਨਿਸ਼ਾਨੀ ਦੱਸਦੀ ਭੂਆ
ਹਾਂ ਹਾਂ ਪੁੱਠੇ ਮੈਂ ਤਾਂ ਸੁਣਿਆ ਦੇਖੀ ਤਾਂ ਹੈ ਨੀ ਸੁਣਿਆ ਮੈਂ ਆਪਾਂ।
ਚੱਕ ਲਾ
ਇਹਨਾਂ ਦਾ ਘਰ ਵੀ ਉਹਦੇ ਕੋਲੇ ਰੇਲ ਦੀ ਲਾਈਨ ਦੇ ਕੋਲੇ ਜੀ ਇੱਥੇ ਕੂਕਾਂ
ਨਾ ਡੈਡੀ ਦੇ ਟਾਈਮ ਤੇ
ਹਾਂ
ਕਾਕਾਂ ਵੱਜਦੀਆਂ ਰਹਿੰਦੀਆਂ ਉੱਥੇ।
ਜੈਸਮੀਨ ਪਾ ਜਾਣੇ ਬੂਟ ਦੇ ਹੁਣ ਸਾਡੇ ਗੁਰਪ੍ਰੀਤ
ਹਾਂ। ਭੂਆ ਤੂੰ ਰੇਲ ਥੱਲੇ ਬੰਦਾ ਆਇਆ ਦੇਖਿਆ ਉਹ ਕਦੇ?
ਇਹਨਾਂ ਪਿੰਡ ਬਹੁਤ ਮੋਟੇ ਹੁੰਦੇ ਆ।
ਤੁਹਾਡੇ ਪਿੰਡ ਆਇਆ ਉਹ ਬਹੁਤ ਆਇਆ।
ਸਾਡੇ ਬਹੁਤ ਆਏ ਆ। ਹਾਂ
ਤੇ ਉਹੀ ਬੰਦੇ ਉਹੀ
ਉਹੀ ਬਸ ਉਹਨਾਂ ਦੀ ਫਿਰ ਜੂਨੀ ਜਿੰਨਾ ਟਾਈਮ ਪੂਰੀ ਨਹੀਂ ਹੁੰਦੀ।
ਨੇੜੇ ਜਾ ਕੇ ਨੀ ਦੇਖਿਆ ਮੈਂ
ਆਪਣੇ ਕੋਲ ਆਏ ਸੀ।
ਓਨਾ ਟਾਈਮ ਭੂਤਾਂ ਹੀ ਹੁੰਦਾ ਉਹ ਫਿਰ ਬੰਦਾ।
ਨਹੀਂ ਅਸੀਂ ਗੁਰਦਾ ਚਾਹ ਨਾ ਖਾਣੀ ਰੋਟੀ।
ਚਾਹ ਨਾ ਖਾ ਲੈਂਦੇ ਆ।
ਨਾ ਇੰਨਾ ਦਸ ਵੱਜਣ ਵਾਲੇ ਆ।
ਹੂੰ।
ਘੰਟਾ ਦਾ ਨਹਾਉਣ ਨੂੰ ਲਾਉਣਾ ਹਜੇ। ਅ- ਅਗਲੇ ਦਾ ਟਾਈਮ ਦਿੱਤਾ ਵਾ 10 ਵਜੇ ਦਾ। ਘੰਟਾ ਤੇਰਾ ਪੱਗ ਨੂੰ ਲੱਗ ਜਾਣਾ ਦੱਸ। ਕਿਹੜਾ ਫਿਰ ਮਾਲ ਬੰਨ੍ਹ ਕੇ ਚਲਾ ਜਾਵੇਂਗਾ ਵੀ ਛੇ ਜਣੇ? ਤੂੰ ਗੌਰ ਨਹੀਂ ਕਰਦਾ ਬਿਲਕੁਲ ਨਹੀਂ ਗੌਰ ਕਰਦਾ ਗਾ ਤੈਨੂੰ ਹੈ ਨਹੀਂ ਹੁਣ ਡਰ।
ਹੂੰ ਨਾ ਹੂੰ।
ਹੁਣ ਛਿੱਤਰ ਨਹੀਂ ਪਏ ਤੇਰੇ ਤੇ ਤਾਂ ਹੁਣ ਬੇਡਰ ਹੋ ਗਿਆ ਤੂੰ।
ਹੂੰ।
ਹੁਣ ਡੰਡਾ ਨਹੀਂ ਖੜਕਿਆ। ਜੇ ਡੰਡਾ ਖੜਕ ਜਾਂਦਾ ਫਿਰ ਆਪੇ ਹੀ ਤੇ ਹੋ ਜਾਂਦਾ ਚੁਸਤ ਚਲਾਕ।
ਹੂੰ।
ਡੰਡਾ ਖੜਕਣੋਂ ਹਟ ਗਿਆ ਹੁਣ।
ਕੋਣ ਸੀ ਕਬੀਲਦਾਰ ਹੋਵੇ
ਹਾਂ ਮੈਂ ਤਾਂ
ਹੂੰ ਉਹ ਇੱਧਰ ਓਏ
ਮੈਂ ਇੱਧਰੋਂ ਹੀ। ਅੱਗੇ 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 ਕੰਨ ਦੁਖਣ ਲੱਗ ਗਿਆ ਸੀ ਯਾਦ ਆ?
ਯੈਸ ਮੌਮ
ਹਾਂ ਫਿਰ ਹੁਣ ਤੂੰ ਫੇਰ ਨਹੀਂ ਬੰਦਾ ਬਣਦਾ ਗਾ ਹਜੇ।
ਸਾਡਾ ਚਿੜੀ ਐ
ਮਾਂ ਨੂੰ ਛੱਡ ਕੇ ਜੇ ਬਹਿ ਜਾ ਮੈਂ ਹੁਣ ਹਾਂ ਹਾਂ।
ਸਾਡਾ ਚਿੜੀਆਂ ਦਾ ਚੰਬਾ ਏ।
ਚੰਬਾ ਅਸੀਂ ਮਾਰ ਉਡਾਰੀ ਜਾਣਾ ਬਾਵਲ ਸਾਡਾ ਚਿੜੀਆਂ ਦਾ ਚੰਬਾ।
ਹੂੰ
ਦਿਲ ਬਗਾਨੇ ਦੇਸ ਜਾਣਾ।
ਹੂੰ। ਫਿਰ
ਅਸੀਂ ਬੇਗਾਨੇ ਦੇਸ ਜਾਣਾ। ਬਾਵਲ ਖੇਡਣ ਤੇਰੀਆਂ ਕਰੇ ਪੋਤਰੀਆਂ ਅਸੀਂ ਗੁੱਡੀਆਂ ਪਟੋਲੇ ਛੱਡ ਜਾਣਾ। ਬਾਵਲ ਅਸੀਂ ਬੇਗਾਨਾ ਤਨ ਅਸੀਂ ਚਲੇ ਜਾਣਾ।
ਹੂੰ। ਫਿਰ ਤੂੰ ਮੈਨੂੰ ਚੇਤੇ ਕਰਿਆ ਕਰੇਂਗੀ?
ਹਾਏ ਮੈਂ ਮੈਂ ਚੇਤੇ ਕੀ ਤੂੰ ਮੈਨੂੰ ਰੋਜ਼ ਫੋਨ ਲਾਵੇਂਗਾ ਤਾਂ ਹੋਊਗਾ ਨਹੀਂ ਤਾਂ ਮਰ ਜੂੰਗੀ।
ਮੈਂ ਰੋਜ਼ ਫੋਨ ਲਾਇਆ ਕਰੂੰਗਾ।
ਹਾਂ ਫੋਨ ਇਹੋ ਜਿਹਾ ਤਾਂ ਹੈ ਨਹੀਂਗਾ ਮੇਰੇ ਕੋਲੇ।
ਇਹ ਜਿਹਾ ਵੀ ਦੇ ਕੇ ਜਾਊਂ ਤੈਨੂੰ ਫੋਨ ਫਿਰ ਆਪਾਂ ਵੀਡੀਓ ਕਾਲ ਕਰਿਆ ਕਰਾਂਗੇ।
ਹਾਂ ਹਾਂ ਨਹੀਂ ਫਿਰ ਮੈਂ ਰੋਕਿਆ ਕਰੂੰਗੀ।
ਨਹੀਂ ਰੋਣਾ ਨਹੀਂਗਾ ਰੋਣਾ ਨਹੀਂ
ਹਾਂ ਦਾ ਦੇ ਤਾਰੇ ਦੇ ਕੰਨ ਨਾ ਨਾ ਮਨਰਾਜ ਦੇ ਕੰਨ ਨਹੀਂ ਰੋਈਂ ਨਾ।
ਹੂੰ।
ਨੋਈ ਨਾ ਤੂੰ ਮੈਂ ਕਿਹਾ ਮੈਂ ਤਾਂ ਰੋਊਂਗੀ ਫਿਰ ਤੁਸੀਂ ਮੈਨੂੰ ਇੱਥੇ ਛੱਡ ਕੇ ਜਾਂਦੇ ਆ।
ਤੂੰ ਫਿਰ ਸਾਡੇ ਨਾਲ ਹੀ ਚੱਲ ਵੜ। ਨਾ ਤੂੰ ਉਧਰ ਜਾਨੀ ਹੈ ਨਾ ਇੱਥੇ ਰਹਿਨੀ ਹੈ।
ਨਹੀਂ ਇੱਥੇ ਹਾਂ ਫਿਰ ਹਜੇ ਨਹੀਂ ਹਜੇ ਹੁਣ ਵਿਆਹ ਕਰਕੇ ਫੇਰ ਚੱਲਾਂਗੇ।
ਲੈ।
ਆਹੋ ਫੇਰ ਚੱਲਾਂਗੇ ਫਿਰ ਮੈਂ ਆਪਦੀ ਨੂੰਹ ਨੂੰ ਹਜੇ ਦੋ ਮਹੀਨੇ ਤੱਕ ਰੱਖੂ ਆਪਦੇ ਕੋਲੇ।
ਆ
ਫੇਰ ਚੱਲਾਂਗੇ ਆਪਾਂ ਹੌਲ ਹੰਗਾਲੇ ਹੌਲ ਹੰਗਾਰੇ ਨੂੰ ਚੱਲਾਂਗੇ ਤੱਤਾ ਨਹੀਂ ਲੱਗਣਾ।
ਠੀਕ ਹੈ ਹਾਂ।
ਠੰਡਾ ਹੀ ਲੱਕਾਂਗੇ।
ਹਾਂ।
ਤੱਤਾ ਨਹੀਂ ਆਪਾਂ ਲੱਕਣਾ ਠੰਡਾ ਹੀ ਲੱਕਾਂਗੇ।
ਚੱਲ 10 ਵੱਜ ਗਏ ਛੇਤੀ ਕਰ ਜਾ ਤੂੰ ਸੂਟ ਹੀ ਨਹੀਂ ਪਾਇਆ ਹਜੇ ਤੱਕ।
ਚੱਲ ਕਰ ਰੋਟੀ ਮੈਂ ਪਾਉਣੀ ਆ ਸੂਟ ਤਾਂ ਪਾਉਣੀ ਆ, ਤੂੰ ਨਾ ਲਿਆ।
ਨਾ ਨਾ।
ਹਾਏ ਦੱਸ ਕਹਿੰਦਾ ਮੈਂ ਹਜੇ ਨਹਾਉਣਾ।
ਫੇਰ ਕੀ ਹੈ?
ਚੰਗਾ ਚੱਲ ਭੱਜ ਨਹਾ ਲਾ ਰੋਟੀ ਪੱਕੀ ਪਈ ਆ।